ਉਹ ਨਹੀਂ ਨਹੀਂ, ਕੋਈ ਨਹੀਂ, ਮੈਂ ਆ ਜਾਊਂਗਾ। ਆ ਸ਼ਾਮਾਂ ਨੂੰ ਇੱਕ ਵਾਰੀ ਮੈਨੂੰ ਫੋਨ ਕਰ ਲਈ ਤੂੰ। ਓਏ ਆਹੋ, ਤੇ ਫਿਰ ਮੈਂ ਆ ਜਾਊਂਗਾ, ਕੋਈ ਗੱਲ ਨੀ। ਚੱਲ ਠੀਕ ਆ।
ਕੀ ਇੱਕ ਕੋਟੀ ਮੰਗ ਲਈ ਸੀ ਤੇ ਕਿੱਡੀ ਔਖੀ ਹੋ ਗਈ ਆ।
ਕੀ ਹੋ ਗਿਆ ਹੁਣ?
ਹੋਣਾ ਕੀ ਆ, ਬੈੱਡ ਖੋਲ ਕੇ ਬੈਠੇ ਸੀ ਭਾਬੀ।
ਆਹੋ।
ਤੇ ਉਹਦੇ ਵਿੱਚੋਂ ਕੋਟੀਆਂ ਕੱਢੀਆਂ ਤੇ ਮੈਂ ਭਾਬੀ ਨੂੰ ਇੰਨੀ ਗੱਲ ਹੀ ਕਹੀ, ਮੈਂ ਕਿਹਾ, ਭਾਬੀ ਆਹ ਕੋਟੀ ਕਿੰਨੀ ਸੋਹਣੀ ਆ, ਮੈਨੂੰ ਦੇ ਦਿਓ ਹਾਂ। ਤੇ ਅੱਗੇ ਨਾ ਉਹਨਾਂ ਨੇ 20-20 ਗੱਲਾਂ ਸੁਣਾਈਆਂ ਮੈਨੂੰ। ਫਿਰ ਕੀ ਜੇ ਦੇ ਦਿੰਦੇ ਤੇ?
ਚੱਲ ਜੇ ਕੋਟੀ ਦੇ ਦਿੰਦੀ, ਕਿੱਡੀ ਕੁ ਉੱਥੇ ਆਖਰ ਆ ਚੱਲੀ ਸੀ। ਕੀ ਕਹਿੰਦੀ ਸੀ ਤੈਨੂੰ?
ਐਵੇਂ ਮੇਰੀ ਭਰਜਾਈ ਨੇ ਬਣਾ ਕੇ ਦਿੱਤੀ ਆ, ਮੈਂ ਨਹੀਂ ਦੇਣੀ ਹੈਗੀ। ਤੇ ਮੈਂ ਫਿਰ ਕੀ, ਮੈਨੂੰ ਪਸੰਦ, ਮੈਂ ਤਾਂ ਹੀ ਮੰਗਣ ਡਈ।
ਉੱਥੇ ਬੈੱਡ 'ਚ ਭਾਵੇਂ ਗਲ ਜੇ, ਨਹੀਂ ਤੇ ਭਰਜਾਈ ਇੱਕ ਹੋਰ ਬਣਾ ਦੇ ਸਾਨੂੰ। ਕਿੱਡੀ ਕੁ ਉੱਥੇ ਆਖਰ ਆ ਚੱਲੀ ਆ। ਇਹ ਰੁਪਿੰਦਰ ਦਾ ਨਾ ਦਿਮਾਗ ਹੋ ਗਿਆ ਵਾ ਖਰਾਬ। ਨਾ ਮੇਰੇ ਆਖੇ ਲੱਗਦੀ ਆ ਤੇ ਨਾ ਤੇਰੇ ਆਖੇ ਲੱਗਣ ਡਈ ਆ, ਜਿੱਦਾਂ ਦੀ ਤੂੰ ਆ ਗਈ ਆ। ਹੈ ਤੇ ਇੱਕ ਕੋਟੀ ਸੀ ਨਾ, ਤੇ ਤੂੰ ਕਾਹਲੀ ਇੱਕ ਮੰਗਣੀ ਸੀ? ਤੂੰ ਮੈਨੂੰ ਦੱਸਦੀ, ਮੈਂ ਤੈਨੂੰ ਨਵੀਂ ਲਿਆ ਦਿੰਦਾ। ਹੁਣ ਇਹਨੇ ਇਹੋ ਟੁੱਚਰ ਫੜ ਕੇ ਬਹਿ ਜਾਣਾ ਵਾ ਵੀ ਮੇਰੇ ਕੋਲ ਕੋਟੀ ਮੰਗਣ ਡਈ ਸੀ ਤੇ ਤੁਹਾਡੇ ਨੇ ਜਾ ਕੇ ਕੰਨ ਭਰਤੇ ਆ। ਇਹਨੇ ਮੁੜ ਕੇ ਦੂਜੇ ਬੰਨੇ ਹੋ ਜਾਣਾ ਵਾ।
ਵੀਰ ਜੀ, ਕੋਟੀ ਦੀ ਤੇ ਗੱਲ ਛੱਡੋ ਤੁਸੀਂ, ਆ ਮਿਹਣੇ ਮਾਰਨ ਵਾਲੀ ਭਲਾ ਕਿਹੜੀ ਗੱਲ ਹੋਈ ਆ? ਤੁਸੀਂ ਜਾ ਕੇ ਪੁੱਛੋ ਹਾਂ, ਇਹ ਇਦਾਂ ਮੇਰੇ ਨਾਲ ਕਿਉਂ ਕਰਦੇ ਆ? ਜਦੋਂ ਮੇਰੇ ਕੋਲ ਚੀਜ਼ ਮੰਗਦੇ ਹੁੰਦੇ ਸੀ, ਮੈਂ ਉਸੇ ਵੇਲੇ ਕੱਢ ਕੇ ਦਿੰਦੀ ਹੁੰਦੀ ਸੀ। ਅੱਜ ਮੈਂ ਕੋਟੀ ਮੰਗੀ ਆ ਤੇ 20-20 ਗੱਲਾਂ ਸੁਣਾਤੀਆਂ ਵਾ।
ਸੰਦੀਪ, ਕੀ ਪੁੱਛਾਂ ਉਹਨੂੰ ਮੈਂ ਜਾ ਕੇ? ਗਾੜੀਓਂ ਟਕੇ ਟਕੇ ਦੇ ਜਵਾਬ ਦਿੰਦੀ ਆ। ਜੇ ਅੱਜ ਸਾਡੀ ਮਾਂ ਜੀਂਦੀ ਹੁੰਦੀ ਤੇ ਚੱਲ ਚਾਰ ਰੀਝਾਂ ਪੂਰੀਆਂ ਕਰਦੀ, ਉਹਦੀ ਕਮੀ ਤੇ ਨਾ ਮਹਿਸੂਸ ਹੁੰਦੀ।
ਵੀਰ ਜੀ, ਭੂਏ ਵੀ ਤੇ ਤੁਸੀਂ ਚੜਾਇਆ ਵਾ, ਉਹਦੀ ਹਰ ਗੱਲ ਮੰਨਦੇ ਤੁਸੀਂ। ਅੱਗੇ ਜਵਾਬ ਦਿਆ ਕਰੋ, ਪਤਾ ਲੱਗੇ ਇਹਨੂੰ ਵੀ। ਨਾਲੇ
ਉਹ ਜਵਾਬ ਵੀ ਸੰਦੀਪ ਉਦੋਂ ਦੇ ਦੇਣ ਲੱਗੀ ਆ ਜਦੋਂ ਦੇ ਪੈਸੇ ਨਹੀਂ ਦਿੱਤੇ ਭਰਾ ਇਹਦੇ ਨੂੰ।
ਤੇ ਉਹਨਾਂ ਨੂੰ ਮਾਸਾ ਸ਼ਰਮ ਨਹੀਂ ਆਉਂਦੀ ਪੈਸੇ ਮੰਗਦੇ ਆ? ਕਈ ਭੈਣ ਕੋ ਪੈਸੇ ਮੰਗਣ ਡੇ ਆ।
ਦੱਸ, ਉਹਨਾਂ ਦੀ ਪੈਲੀ ਅਸੀਂ ਛਡਾ ਦਈਏ ਤੇ ਆਪਣੀ ਗਹਿਣੇ ਪਾ ਦਈਏ? ਇਹ ਕਿੱਥੋਂ ਦਾ ਕਾਨੂੰਨ ਆ ਭਲਾ ਵੀ ਆਪ ਥੱਲੇ ਲੱਗ ਜਾਈਏ ਅਸੀਂ?
ਮੇਰੇ ਨਾਲ ਵੀ ਔਖੇ ਤਾਂ ਹੀ ਆ ਕਿ ਇਹਦੇ ਕੋਲ ਮਦਦ ਮੰਗੀ ਸੀ ਤੇ ਇਹਨੇ ਪੈਸੇ ਨਹੀਂ ਦਿੱਤੇ।
ਪੈਸੇ ਭਲਾ ਰੁੱਖਾਂ ਨਾਲ ਲੱਗੇ ਆ। ਕੋਈ ਗੱਲ ਨਹੀਂ, ਮੈਂ ਜਾ ਕੇ ਪੁੱਛਣਾ ਵਾ ਨਾ ਭਲਾ। ਵੀ ਜੇ ਕੋਟੀ ਮੰਗ ਲਈ ਸੀ ਤੇ ਦੇ ਦਿੰਦੀ ਸਾਨੂੰ।
ਕਰੋ ਤੁਸੀਂ ਗੱਲ ਇਹਨਾਂ ਨਾਲ। ਚੱਲ ਜਾ ਕੇ ਪੁੱਛਣਗੇ ਨਾ, ਪਤਾ ਲੱਗੂ ਇਹਨੂੰ ਹੁਣ। ਕੋਈ ਗੱਲ ਨਹੀਂ, ਮੈਨੂੰ ਨਹੀਂ ਨਾ ਕੋਟੀ ਦਿੱਤੀ, ਚੰਗੀ ਖਾਤਰਦਾਰੀ ਹੋਊਗੀ ਹੁਣ ਤੇਰੀ।
ਰੁਪਿੰਦਰ, ਇਹਨੂੰ ਬਾਅਦ ਚ ਰੱਖੀ ਵਿੱਚ, ਇੱਧਰ ਫੜਾ ਪਹਿਲਾਂ।
ਕਿਉਂ, ਕੀ ਹੋ ਗਿਆ ਵਾ ਵੀ?
ਮੇਰੀ ਗੱਲ ਸੁਣ, ਜੇ ਕੁੜੀ ਨੇ ਕੋਟੀ ਮੰਗੀ ਲਈ ਸੀ ਤੇ ਕਿੱਡੀ ਕੁ ਉੱਥੇ ਆਖਰ ਆ ਗਈ ਸੀ? ਉਹ ਬਾਹਰ ਜਾ ਕੇ ਰੋਣ ਡਈ ਆ।
ਤੇ ਮੈਂ ਕੋਟੀ ਕੋ ਦਵਾਂ ਉਹਨੂੰ?
ਤੇ ਕੀ ਕਰਨਾ ਮੈਨੂੰ, ਨਹੀਂ ਪਾਉਣੀ ਤੇ?
ਤੇ ਕਿਉਂ, ਕੀ ਗੱਲ, ਪਾਉਣੀ ਕਿਉਂ ਨਹੀਂ ਮੈਂ?
ਤੇ ਉਹ ਕਿਤੇ ਓਪਰੀ ਆ?
ਮੇਰੀ ਭਰਜਾਈ ਨੇ ਬਣਾ ਕੇ ਦਿੱਤੀ ਚਾਵਾਂ ਦੇ ਨਾਲ ਤੇ ਮੈਂ ਵੰਡਦੀ ਫਿਰਾਂ ਗਾੜੀ।
ਉਹ ਭਰਜਾਈ ਨੂੰ ਕਹਿ ਮੈਨੂੰ ਇੱਕ ਹੋਰ ਬਣਾ ਦੀ, ਘਰ ਚ ਕਪੱਤ ਨਹੀਂ ਪਾਈਦਾ ਹੋਈਦਾ।
ਮੇਰੇ ਕੋਲ ਨੀ ਦਿੱਤੀ ਜਾਂਦੀ, ਨਾ ਮੈਂ ਕੋਟੀ ਦੇਣੀ ਆ। ਕੋਟੀ ਦੇ ਦੇ ਇੱਥੇ।
ਤੈਨੂੰ ਅਕਲ ਹੈਗੀ ਆ ਮਾੜੀ ਮੋਟੀ ਬੋਲਣ ਦੀ ਕਿ ਨਹੀਂ ਹੈਗੀ?
ਮੈਨੂੰ ਅਕਲ ਨਾ ਸਿਖਾਓ ਤੁਸੀਂ, ਉਹਨੂੰ ਸਿਖਾਓ ਜਿਹੜੀ ਲਿਆ ਕੇ ਤੇ ਭਾਲੀ ਆ।
ਮੈਨੂੰ ਤੇ ਚੰਗੀ ਭਲੀ ਅਕਲ ਵਾ, ਅਕਲ ਤੁਹਾਨੂੰ ਨਹੀਂ ਹੈਗੀ। ਰਹਿਣ ਦੋ ਵੀਰ ਜੀ, ਮੈਨੂੰ ਨਹੀਂ ਚਾਹੀਦੀ ਕੋਟੀ।
ਤੇ ਤੈਨੂੰ ਕੋਈ ਦੇਣ ਵੀ ਨਹੀਂ ਲੱਗਾ।
ਦਫਾ ਕਰੋ ਇਹੋ ਜਿਹੀ ਕੋਟੀ ਨੂੰ।
ਨਹੀਂ, ਮੇਰੀ ਗੱਲ ਸੁਣ, ਆਹ ਕਦੀ ਪਾਈ ਤੇ ਮੈਂ ਵੇਖੀ ਨਹੀਂ ਤੈਨੂੰ।
ਭਾਵੇਂ ਮੈਂ ਪਾਵਾਂ ਤੇ ਭਾਵੇਂ ਨਾ ਪਾਵਾਂ, ਕੰਨ ਭਰਤੇ ਜਾ ਕੇ।
ਤੇ ਭਰਨੇ ਨਹੀਂ ਸੀ।
ਸਾਹ ਸੌਖਾ ਆਜੂ ਹੁਣ ਤੈਨੂੰ।
ਓਏ ਉਹਨੇ ਕੰਨ ਨਹੀਂ ਭਰੇ, ਇਹੋ ਗੱਲ ਹੀ ਕਹੀ ਆ ਵੀ ਮੈਨੂੰ ਬੋਲੀ ਆ ਉਹ।
ਪਤਾ ਵਾ ਮੈਨੂੰ ਕਿੰਨੀ ਕੁ ਭੋਲੀ ਆ ਇਹ, ਸਭ
ਆ ਪਤਾ ਵਾ ਤੈਨੂੰ।
ਇਹੋ ਜਿਹੀਆਂ 20 ਕੋਟੀਆਂ ਲਿਆ ਕੇ ਮੈਂ ਤੁਹਾਡੇ ਮੱਥੇ ਮਾਰੂੰਗੀ।
ਜਾਣਦੀ ਮੈਂ। ਤੇ ਜਾ ਲਿਆ, ਮੈਨੂੰ ਵੀ ਲਿਆ ਕੇ ਦੇ ਸਗੋਂ।
ਉਹ ਤੈਨੂੰ ਸੰਦੀਪ ਕੋਟੀ ਚਾਹੀਦੀ ਆ ਨਾ, ਤੈਨੂੰ ਮੈਂ ਨਵੀਂ ਲਿਆ ਦਿੰਦਾ ਵਾ। ਤੂੰ ਕੱਲੀ ਮੰਗੀ ਸੀ ਇਹਦੇ ਕੋਲ?
ਉਹ ਰਹਿਣ ਦੋ ਵੀਰ ਜੀ, ਮੈਨੂੰ ਨਹੀਂ ਚਾਹੀਦੀ ਕੋਈ ਵੀ ਕੋਟੀ।
ਆ ਕੇ ਤੇ ਬੈਠੀ ਇੱਥੇ, ਸੌ ਰਾਸ਼ਨ ਦਾ ਖਾਓ, ਸਹੁਰੇ ਕੋ ਰਿਹਾ ਨਹੀਂ ਜਾਂਦਾ, ਗੱਲਾਂ ਮਾਰਦੀ ਫਿਰਦੀ।
ਤੂੰ ਕੋਟੀ ਫੜਾ ਇੱਧਰ ਤੇ ਦੇ ਇਹਨੂੰ। ਆ ਲੈ ਸੰਦੀਪ।
ਨਹੀਂ ਕਿਉਂ ਫੜਾ ਕੋਟੀ, ਫੜਾ ਇੱਧਰ ਮੇਰੀ।
ਮੈਨੂੰ ਨਹੀਂ ਚਾਹੀਦੀ ਕੋਟੀ, ਦਫਾ ਕਰੋ ਇਹਦੀ ਕੋਟੀ ਨੂੰ।
ਨੀ ਸੁੱਟੀ ਕਿੱਦਾਂ ਵਾ ਤੂੰ? ਨਾਲੇ ਕੋ ਮੰਗਦੀ ਫਿਰਦੀ ਆ।
ਬਸ ਹੁਣ ਠੰਡ ਪੈ ਗਈ ਆ ਤੈਨੂੰ, ਰੋਣ ਡੈ ਪਈ ਆ ਉਹ ਤੇ।
ਆਹ ਰੋ ਕੇ ਸੱਚੀ ਹੋ ਜਾਂਦੀ ਆ ਨਾ ਉਹ।
ਰੋ ਕੇ ਸੱਚੀ ਹੋ ਜਾਂਦੀ ਆ ਉਹ।
ਬਸ ਰੋਣ ਦਾ ਹੀ ਕੰਮ ਵਾ, ਰੋ ਵੀ ਤੇ ਸਮਝ ਲਓ ਚੰਗੀ ਹੋ ਗਈ ਉਹ।
ਨਹੀਂ ਜੇ ਪਾ ਲੈਂਦੀ ਦੋ ਚਾਰ ਦਿਨ ਤੇ ਕਿੱਡੀ ਕੁ ਉੱਥੇ ਆਖਰਾ ਚੱਲੀ, ਨਾਲ ਤੇ ਨਹੀਂ ਲੈ ਚੱਲੀ ਉਹ।
ਹਾਂ ਵੇਖ ਲੋ, ਦਿੱਤੀ ਆ ਨਾ, ਕਿੱਦਾਂ ਸੁੱਟ ਕੇ ਗਈ ਆ।
ਸੁੱਟ ਕੇ ਗਈ ਆ ਤੇ ਸੁੱਟਣੀ ਨਹੀਂ ਉਹਨੇ।
ਸੁੱਟਣੀ ਨਹੀਂ ਉਹਨੇ, ਉਹ ਤਾਂ ਬੜੀ ਚੰਗੀ ਲੱਗਦੀ ਆ। ਮੈਂ ਹੀ ਬੁਰੀ ਆ ਘਰ ਦੇ ਵਿੱਚ। ਚੱਲ ਜਾਨੀ ਕਿਸੇ ਪਾਸੇ,
ਤੇ ਚੱਲ ਜਾ, ਤੈਨੂੰ ਕੋਈ ਨਹੀਂ ਡੱਕਦਾ, ਉੱਥੇ ਜਾ ਕੇ ਵੇਖ ਲਾ।
ਹੋ ਜਾਓਗੇ ਸੌਖੇ।
ਜੇ ਤੈਨੂੰ ਪਕਾ ਕੇ ਖਵਾਲਦੇ ਆ ਤੇ ਉੱਥੇ ਜਾ ਕੇ ਵੇਖ ਲਾ।
ਉਹ ਸਾਂਭਣ ਵਾਲੇ ਹੈਗੇ ਆ ਮੈਨੂੰ, ਠੀਕ ਵਾ ਨਾ, ਐਡੀ ਗੱਲ ਨਹੀਂ ਹੈਗੀ।
ਸਾਂਭਣ ਵਾਲੇ ਹੈਗੇ ਆ।
ਗੱਲਾਂ ਮਾਰਨ ਲੱਗੇ ਮੇਰੇ ਨਾਲ।
ਇਹਨੂੰ ਰੱਖ ਲਾ ਹੁਣ, ਆ ਲੈ।
ਰੱਖਦੀ ਇਹਨੂੰ, ਦਫਾ ਕਰੋ ਪਰੇ। ਕੋਟੀ ਤੋਂ ਲੈ ਕੇ ਤੇ ਕਪੱਤ ਪਾਤਾ ਵਾ।
ਜਿੱਦਾਂ ਤੂੰ ਕੁੜੀ ਨੂੰ ਬਾਹਰ ਕੱਢਿਆ ਵਾ ਨਾ, ਤੂੰ ਵੀ ਚੱਲ ਆ ਕਮਰੇ 'ਚ ਬਾਹਰ।
ਨਹੀਂ ਮੈਂ ਕੋ ਜਾਵਾਂ ਦੱਸ?
ਚੱਲ ਚੱਲ ਚੱਲ
ਛੱਡੋ ਮੈਨੂੰ, ਮੈਂ ਤੁਹਾਨੂੰ ਕਹਿਣ ਦਈ ਆ ਵੀ ਇੱਕੋ ਕੰਮ ਕਰੀ ਜਾਂਦੇ ਆ।
ਚੱਲ ਬਾਹਰ।
ਨਹੀਂ ਆਹ ਕਿੱਦਾਂ ਦੀ ਗੱਲ ਹੋਈ ਭਲਾ, ਮੈਂ ਧੱਕੇ ਮਰੀ ਜਾਂਦੇ ਆ।
ਤੇ ਉਹਨੂੰ ਕਿੱਦਾਂ ਧੱਕਾ ਮਾਰਿਆ ਤੂੰ? ਉਹਨੂੰ ਨੀ ਬਾਹਰ ਕੱਢਿਆ?
ਨਹੀਂ ਜੇ ਮੈਂ ਬਹੁਤੀ ਦੁਖਾਂਦੀ ਆ ਨਾ ਤੇ ਚੱਲ ਜਾਨੀ ਆ ਮੈਂ ਪਿੰਡ, ਫਿਰ ਸੌਖੇ ਹੋ ਜਿਓ।
ਉਹ ਮੈਂ ਤੇ ਤੈਨੂੰ ਕਹਿਣ ਡਿਆ ਵਾਂ ਵੀ ਚੱਲ ਜਾ, ਤੈਨੂੰ ਕੋਈ ਨੀ ਡੱਕ।
ਕੋਈ ਗੱਲ ਨਹੀਂ ਆ, ਹੁਣ ਜਾ ਕੇ ਦੱਸੂਗੀ, ਲੱਗ ਜੂ ਪਤਾ ਤੁਹਾਨੂੰ ਵੀ।
ਉਹ ਮੈਂ ਤੇ ਤੈਨੂੰ ਕਹਿਣ ਡਿਆ ਵਾਂ ਵੀ ਚੱਲ ਜਾ।
ਕਿਸੇ ਨੇ ਨੀ ਪੁੱਛਣਾ ਕਿ ਇੱਥੇ ਹੋ, ਕਿਸੇ ਨੇ ਨੀ ਪੁੱਛਣਾ।
ਜਿੱਦਣ ਦੀ ਕੁੜੀ ਆ ਗਈ ਉਦੋਂ ਦਾ ਘਰ ਦੇ ਵਿੱਚ ਤੂੰ ਕਪੱਤ ਪਾਇਆ ਵਾ, ਤੈਨੂੰ ਨੀ ਕੋਈ ਵੀ ਡੱਕਦਾ। ਕੱਪੜੇ ਪਾ ਤੇ ਤੈਨੂੰ ਮੈਂ ਆਪ ਛੱਡ ਆਉਣਾ ਵਾ। ਵੇਖ ਨਾ ਭਲਾ ਕਿੰਨੇ ਕੁ ਦਿਨ ਤੈਨੂੰ ਖਵਾਲਦੇ ਆ।
ਬੈਠੀ ਆ ਨਾ ਹੁਣ ਇੱਥੇ, ਬਹੁਤ ਸੋਹਣੀ ਲੱਗਣ ਡਈ ਆ। ਨਹੀਂ ਜੇ ਮੈਂ ਚੱਲੀ ਆ ਨਾ ਤੇ ਤੇਰੀ ਵਜ੍ਹਾ ਕਰਕੇ ਚੱਲੀ ਆ। ਆਪਣੀਆਂ ਆਦਤਾਂ ਤੋਂ ਬਾਜ਼ ਆ ਜਾ, ਤੈਨੂੰ ਮੈਂ ਬੜਾ ਕਹਿਣ ਦੀ ਆ।
ਤੇ ਹਾਂ ਡਰਾਮੇ ਜੇ ਕੀ ਕਰਨ ਡੇ ਆ? ਜਾਣਾ ਤੇ ਜਾਓ, ਮੈਨੂੰ ਕੀ ਸੁਣਾਉਣ ਡੇ ਆ?
ਨਹੀਂ ਤੂੰ ਤੇ ਕਹਿੰਨੀ ਆ ਵੀ ਚੰਗਾ ਸਗੋਂ ਭਰਜਾਈ ਘਰੋਂ ਨਿਕਲੇ ਤੇ ਮੈਂ ਸਾਰਾ ਕੁਝ ਸਾਂਭ ਕੇ ਬਹਿ ਜਾ।
ਭਾਬੀ ਹਾਂ ਕਿਦਾਂ ਦੀ ਗੱਲ ਹੋਈ ਭਲਾ? ਐਵੇਂ ਡਰਾਮੇ ਜੇ ਕਰੀ ਜਾਣ ਡੇ ਆ। ਚੱਲੇ ਤੁਸੀਂ ਆਪਣੀ ਕਰਤੱਬੀ ਆ, ਮੇਰੀ ਕਰਤੱਬੀ ਨਹੀਂ ਚੱਲੇ। ਜੇ ਮੈਂ ਕੋਟੀ ਮੰਗ ਹੀ ਲਈ ਸੀ ਤੇ ਫਿਰ ਕੀ ਹੋ ਚੱਲਿਆ ਜੇ ਦੇ ਦਿੰਦੇ ਤੇ? ਮੈਂ ਵੀ ਇੱਥੇ ਹੀ ਰਹਿਣ ਦੀ, ਇੱਥੇ ਹੀ ਪਾਉਣੀ ਸੀ, ਤੁਹਾਨੂੰ ਜਾਣ ਲੱਗਿਆ ਦੇ ਹੀ ਜਾਣੀ ਸੀ।
ਚੰਗਾ ਚੰਗਾ ਟੱਕੀ ਰਹੋ, ਗੱਲਾਂ ਤੇ ਬੜੀਆਂ ਆਉਂਦੀਆਂ ਸੰਦੀਪ ਤੈਨੂੰ, ਤੇ ਤੇਰੇ ਇਰਾਦੇ ਆ ਵੀ ਭਾਬੀ ਪੇਕੇ ਜਾ ਕੇ ਬਹਿ ਜਾਊਗੀ ਤੇ ਕੋਈ ਗੱਲ ਨਹੀਂ ਆ। ਭਾਬੀ ਪੇਕੇ ਨਹੀਂ ਬਹਿੰਦੀ, ਥਾਣੇ ਜਾਊਂਗੀ। ਠੀਕ ਵਾ ਨਾ? ਜਿਹੜਾ ਤੁਸੀਂ ਮੇਰੇ ਨਾਸੀ ਧੂੰ ਦਿੱਤਾ ਵਾ ਨਾ, ਵੇਖੀ ਸਹੀ ਅਕਲ ਕਿੱਦਾਂ ਟਿਕਾਣੇ ਆਉਂਦੀ ਆ। ਤੁਹਾਡੇ ਇਰਾਦੇ ਵਿੱਚ ਕਿ ਭਾਬੀ ਬੈਠੀ ਰਹੂ ਏਦਾਂ ਹੀ।
ਜਾਓ ਜਿੱਥੇ ਜਾਣਾ ਵਾ, ਭਾਵੇਂ ਥਾਣੇ ਜਾਓ ਭਾਵੇਂ ਪੇਕੇ ਜਾਓ, ਜਿਹਨੂੰ ਮਰਜ਼ੀ ਦੱਸ ਦਿਓ ਜਾ ਕੇ।
ਨਹੀਂ ਚੱਲ ਤੇ ਮੈਂ ਜਾਣਾ ਹੀ ਆ, ਕੋਈ ਨਹੀਂ ਆ।
ਸਾਨੂੰ ਡਰ ਨਹੀਂ ਪਿਆ ਤੁਹਾਡਾ।
ਕਿੱਡੀਆਂ ਗੱਲਾਂ ਹੁੰਦੀਆਂ ਇਹਨਾਂ ਨੂੰ।
ਮੇਰੀ ਗੱਲ ਸੁਣ, ਕਿਉਂ ਲੋਕਾਂ ਨੂੰ ਤਮਾਸ਼ਾ ਲਾ ਲਾ ਦੱਸਣ ਡਈ ਆ?
ਨਹੀਂ ਮੈਂ ਤਮਾਸ਼ਾ ਕਾਹਦਾ ਲਾਉਂਦੀ?
ਅੱਗੇ ਜਲੂਸ ਘੱਟ ਨਿਕਲਿਆ ਵਾ।
ਮੇਰੇ ਤਮਾਸ਼ੇ ਦਾ ਤੇ ਬੜਾ ਪਤਾ ਵਾ ਤੁਹਾਨੂੰ, ਤੇ ਜਿਹੜਾ ਇਹਨੇ ਤਮਾਸ਼ਾ ਲਾਇਆ ਵਾ ਉਹ ਕਿਸੇ ਨੂੰ ਨਹੀਂ ਪਤਾ ਹੈਗਾ।
ਉਹ ਇਹਨੇ ਹੁਣ ਕਾਹਦਾ ਤਮਾਸ਼ਾ ਲਾਤਾ ਵਾ?
ਜੇ ਮੈਂ ਚੱਲੀ ਆ ਨਾ ਤਾਂ ਮੈਨੂੰ ਜਾਣ ਦਿਓ।
ਓਨਾ ਚਿਰ ਤੂੰ ਕਿਤੇ ਨਹੀਂਗਾ ਜਾਣਾ ਜਿੰਨਾ ਚਿਰ ਇਹਦਾ ਕੇਸ ਚੱਲਣ ਡਿਆ ਵਾ ਨਾ, ਉਹਦਾ ਹੱਲ ਨਹੀਂ ਹੁੰਦਾ।
ਠੱਠੇ ਖੂਹ 'ਚ ਪਵੇ ਤੁਹਾਡਾ ਕੇਸ ਜਾ ਕੇ, ਮੈਂ ਨਹੀਂ ਮੰਨਦੀ ਤੁਹਾਡੇ ਕੇਸ ਨੂੰ। ਗੱਲਾਂ ਕਰਦੇ ਫਿਰਦੇ ਆ। ਜੇ ਮੈਂ ਚੱਲੀ ਆ ਨਾ ਤਾਂ ਮੈਨੂੰ ਜਾ ਲੈਣ ਦਿਓ, ਤੁਹਾਨੂੰ ਪਤੇ ਬਾਅਦ ਚੋਂ ਲੱਗਣੇ ਆ। ਐਡੀ ਸੌਖੀ ਤੇ ਮੈਂ ਵੀ ਨਹੀਂ ਬਹਿਣ ਵਾਲੀ ਹੈਗੀ। ਵੇਖੀ ਸਹੀ ਤੁਹਾਨੂੰ ਕਿੱਥੇ ਤੱਕ ਪਹੁੰਚਾਉਣੀ ਆ, ਯਾਦ ਰੱਖੋਗੇ ਮੈਨੂੰ ਵੀ।
ਉਹ ਚੁੱਪ ਕਰਕੇ ਤੇ ਬਹਿ ਜਾ ਇੱਥੇ, ਐਵੇਂ ਤਮਾਸ਼ਾ ਲਾਇਆ ਵਾ। ਕੇਸ ਨੂੰ ਤੈਨੂੰ ਮੰਨਣਾ ਪੈਣਾ ਵਾ, ਮੰਨਣਾ ਕਿਉਂ ਨਹੀਂ ਆ?
ਉਹ ਵੀਰ ਜੀ ਬਸ ਕਰੋ, ਚੰਗੀ ਤੇ ਮੈਂ ਨਹੀਂ ਆ ਜਿਹੜੀ ਮੈਂ ਇੱਥੇ ਆ ਕੇ ਬਹਿ ਗਈ ਆ। ਉਧਰੋਂ ਮੈਨੂੰ ਸਹੁਰਿਆਂ ਨੇ ਤੰਗ ਕੀਤਾ ਸੀ, ਉਧਰੋਂ ਇਹ ਕਰੀ ਜਾਣ ਡੇ ਆ। ਮੇਰਾ ਤੇ ਜੀ ਕਰਦਾ ਮੈਂ ਕੁਝ ਖਾ ਕੇ ਹੀ ਮਰ ਜਾਂ। ਕੀ ਕਰਨਾ ਜੀ ਕੇ ਮੈਂ?
ਨਹੀਂ ਜੇ ਤੂੰ ਮਰਨਾ ਹੁੰਦਾ ਨਾ ਤੇ ਹੁਣ ਨੂੰ ਮਰ ਜਾਣਾ ਸੀ। ਆ ਸਾਡੇ ਨਾਸੀ ਕਿਉਂ ਧੂੰ ਦਿੱਤਾ ਇੰਨਾ ਤੂੰ?
ਤੇ ਤੁਸੀਂ ਸੌਖੇ ਹੋ ਜਾਓਗੇ ਜੇ।
ਕਿਉਂ ਤੰਗ ਕਰਨ ਦੀ ਆ?
ਮੇਰੀ ਗੱਲ ਸੁਣ, ਰਫੜ ਹੈ ਕਿਹੜੀ ਗੱਲ ਦਾ ਵਾ?
ਪੁੱਛ ਲਓ ਇਹਨੂੰ, ਭੁਲੇਖਾ ਵਾ।
ਇੱਕ ਕੋਟੀ ਦਾ ਹੀ ਰਫੜ ਪਿਆ ਵਾ ਨਾ, ਕਿੱਡੀ ਕੁ ਉੱਥੇ ਆਖਰ ਆ ਗਈ ਜੇ ਉਹਨੂੰ ਫੜਾ ਦਿੰਦੀ ਤੇ। ਇਹਨੂੰ ਮੈਂ ਕਹਿਣ ਡਿਆ ਵਾ ਵੀ ਤੈਨੂੰ ਨਵੀਂ ਲਿਆ ਦਿੰਦਾ ਵਾ।
ਤੇ ਮੈਂ ਵੀਰ ਜੀ ਕਿਹੜਾ ਕੋਟੀ ਮੰਗਣ ਡਈ ਆ? ਲੜਾਈਆਂ ਤੇ ਆਪ ਲੈਣ ਡੇ ਹੁਣ
ਆਹੋ ਹੁਣ ਸਾਰੀ ਗੱਲ ਮੇਰੇ ਸਿਰ ਤੇ ਸੁੱਟ ਦੇ।
ਕਰਕੇ ਬੈਠੀ ਆ, ਤੁਸੀਂ ਆਡੇ ਲੈਣ ਡੇ ਮੇਰੇ ਨਾਲ।
ਉਹ ਮੇਰੀ ਗੱਲ ਸੁਣ ਸੰਦੀਪ, ਤੂੰ ਵੀ ਚੁੱਪ ਕਰ। ਰੁਪਿੰਦਰ, ਠੰਡੇ ਦਿਮਾਗ ਨਾਲ ਸੋਚ, ਕਿਤੇ ਨਹੀਂਗਾ ਤੂੰ ਜਾਣਾ, ਚੁੱਪ ਕਰਕੇ ਤੇ ਬਹਿ ਜਾ ਇੱਥੇ।
ਚੱਲ ਜੇ ਕਹਿੰਦੇ ਆ ਨਾ ਵੀ ਠੰਡੇ ਦਿਮਾਗ ਨਾਲ ਸੋਚ, ਤੇ ਮੈਂ ਸੋਚ ਲੈਨੀ ਆ, ਪਰ ਇਹ ਆ ਵੀ ਇਹਨੂੰ ਕਹਿ ਦੋ ਵੀ ਬਿਨਾਂ ਪੁੱਛੇ ਨਾ ਕਮਰੇ ਦੇ ਅੰਦਰ ਨਹੀਂ ਵੜਨਾ ਹੈਗਾ।
ਤੇ ਕਿੱਥੇ ਜਾਵੇ ਫਿਰ ਉਹ?
ਮੇਰੀ ਚੀਜ਼ ਭਾਵੇਂ ਜਿੱਥੇ ਮਰਜ਼ੀ ਪਈ ਹੋਵੇ, ਜਿੱਥੇ ਨਾ ਪਈ ਹੋਵੇ, ਇਹਨੇ ਹੱਥ ਨਹੀਂ ਲਾਉਣਾ, ਸਿੱਧੀ ਗੱਲ ਜੇ।
ਸੰਦੀਪ, ਤੂੰ ਜਾਈ ਨਾ ਇਹਦੇ ਕਮਰੇ 'ਚ।
ਇਹਦੀਆਂ ਚੀਜ਼ਾਂ ਅਲੋਕਾਰ ਆਈਆਂ ਵਾ ਕਿ ਹੱਥ ਨਾ ਲਾਵਾਂ?
ਹਾਂ,
ਮੈਂ ਜਦੋਂ ਕਹਿਤਾ ਵਾ ਨਾ ਨਹੀਂ ਲਾਉਣਾ ਤੇ ਬਸ ਨਹੀਂ ਲਾਉਣਾ।
ਉਹ ਘਰ ਦੇ ਵਿੱਚੋਂ ਪਿਆ ਕਪੱਤ ਮੁਕਾਓ ਨਾ, ਸੰਦੀਪ ਜਾਈ ਇਹਦੇ ਅੰਦਰ।
ਨਾਲੇ ਇੱਕ ਗੱਲ ਹੋਰ ਕੰਨ ਖੋਲ ਕੇ ਸੁਣ ਲਓ ਦੋਵੇਂ ਜਣੇ ਹੀ, ਰੋਟੀ ਪਾਣੀ ਜਿਹੜਾ ਵਾ ਨਾ ਮੇਰੇ ਕੋਲ ਨਹੀਂ ਜੇ ਪੱਕਦਾ, ਮੈਂ ਆਪਣੀ ਪਕਾ ਕੇ ਖਾ ਲੂੰਗੀ। ਮੇਰੇ ਵੱਲੋਂ ਭਾਵੇਂ ਤੁਸੀਂ ਬਾਹਰੋਂ ਖਾਓ ਤੇ ਭਾਵੇਂ ਤੁਸੀਂ ਆਪ ਪਕਾ ਕੇ ਖਾਓ, ਜਿੱਦਾਂ ਮਰਜ਼ੀ ਕਰੋ, ਉਹ ਤੁਹਾਡਾ ਆਪਸ ਦਾ ਫੈਸਲਾ ਵਾ। ਮੈਂ ਤੁਹਾਡੀ ਗੱਲ ਦੇ ਵਿੱਚ ਨਹੀਂ ਆਉਂਦੀ। ਤੇ ਰੋਟੀ ਨਾ ਮੇਰੇ ਹੱਥ ਦੀ ਨਾ ਟਿਕਿਓ ਤੇ ਨਾ ਮੈਂ ਬਣਾਉਣੀ ਜੇ, ਸਿੱਧੀ ਗੱਲ ਜੇ। ਠੀਕ ਵਾ ਨਾ? ਸੁਣੀ ਗਿਆ ਹੋਣਾ ਦੋਵਾਂ ਨੂੰ।
ਬਾਕੀ ਦਾ ਕੰਮ ਤੇ ਹੋ ਗਿਆ ਵਾ। ਹੁਣ ਭਲਾ ਵੇਖਾਂ ਜੇ ਤੇ ਚਾਬੀ ਇੱਥੇ ਕਿਤੇ ਹੋਵੇ, ਅਲਮਾਰੀ ਵੇਖਾਂ ਭਲਾ। ਚਾਬੀ ਤੇ ਇੱਥੇ ਹੀ ਆ, ਚਾਬੀ ਤੇ ਨਾਲ ਲੈ ਕੇ ਨਹੀਂ ਗਈ ਉਹ।
ਇੱਥੇ ਤੇ ਕੁਛ ਨਹੀਂ ਹੈਗਾ। ਇਹਦੇ ਤੇ ਕਾਗਜ਼ ਵੀ ਇੱਥੇ ਪਏ ਹੁੰਦੇ ਸੀ, ਉਹ ਵੀ ਨਹੀਂ ਹੈਗਾ ਕੁਛ ਵੀ, ਤੇ ਨਾ ਇੱਥੇ ਟੂੰਬਾਂ ਹੀ ਹੈਗੀਆਂ ਵਾ। ਮੈਨੂੰ ਲੱਗਦਾ ਵਾ ਉਹ ਹੀ ਲੈ ਗਈ ਹੋਣੀ ਆ। ਚੱਲ ਇੱਦਾਂ ਕਰਦੀ ਆ, ਦਲਜੀਤ ਨੂੰ ਪੁੱਛਦੀ ਆ ਭਲਾ, ਉਹਨੂੰ ਹੀ ਪੁੱਛਦੀ ਆ ਵੀ ਕਾਗਜ਼ ਹੋਰ ਕਿਤੇ ਤੇ ਨਹੀਂ ਰੱਖੇ।
ਭੈਣ, ਅਲਮਾਰੀ ਖੁੱਲ ਗਈ ਆ? ਚਾਬੀ ਹੈਗੀ ਤੁਹਾਡੇ ਕੋਲ?
ਵੇ ਮੇਰੇ ਕੋਲ ਕਿੱਥੇ ਸੀ ਚਾਬੀ? ਮੈਂ ਤੇ ਸੋਚਿਆ ਵੀ ਚੱਲ ਉੱਪਰ ਮਾਰਦੀ ਆ ਹੱਥ ਭਲਾ, ਤੇ ਉੱਤੇ ਹੀ ਪਈ ਸੀ। ਤੇ ਦਲਜੀਤ, ਚੰਗਾ ਹੋਇਆ ਤੂੰ ਆਪ ਹੀ ਆ ਗਿਆ ਵਾ।
ਹਾਂਜੀ।
ਮੈਂ ਤੈਨੂੰ ਆਵਾਜ਼ ਮਾਰਨ ਲੱਗੀ ਸੀ।
ਲੱਭਾ ਕੋ ਗਹਿਣਾ ਗੱਟਾ ਵਿੱਚ ਹੀ ਆ?
ਵੇ ਕੁਛ ਨਹੀਂ ਹੈਗਾ ਵਿੱਚ। ਮੈਨੂੰ ਇਹ ਦੱਸ ਵੀ ਤੇਰੇ ਕਾਗਜ਼ ਸਾਰੇ ਇੱਥੇ ਪਏ ਹੁੰਦੇ ਸੀ, ਉਹ ਤੂੰ ਹੋਰ ਕਿਤੇ ਰੱਖੇ ਆ? ਮੈਨੂੰ ਤਾਂ ਇੱਥੋਂ ਲੱਭੇ ਨਹੀਂ।
ਉਹ ਇੱਥੇ ਪਏ ਹੋਣੇ, ਕਿੱਥੇ ਪਏ ਹੋਣੇ ਆ? ਪਾਸਪੋਰਟ ਵੀ ਇੱਥੇ ਹੀ।
ਇੱਥੇ ਕੁਛ ਨਹੀਂ ਹੈਗਾ ਦਲਜੀਤ, ਨਾ ਤੇਰਾ ਪਾਸਪੋਰਟ ਵਾ ਤੇ ਨਾ ਕੋਈ ਵੀ ਕਾਗਜ਼ ਨਹੀਂ ਤੇਰਾ ਹੈਗਾ।
ਉਹ ਭੈਣ, ਇੱਥੇ ਪਏ ਹੋਣੇ ਆ, ਚੰਗੀ ਤਰ੍ਹਾਂ ਵੇਖੋ ਸਹੀ ਤੁਸੀਂ।
ਵੇ ਮੈਂ ਤੇ ਸਾਰੇ ਵੇਖ ਲਿਆ ਵਾ, ਮੈਨੂੰ ਨਹੀਂ ਕਿਤੇ ਵੀ ਲੱਭਾ।
ਹਾਂਜੀ। ਭੈਣ, ਫਿਰ ਲੈ ਗਈ ਆ ਸਭ ਕੋ ਨਾਲ ਹੀ ਫਿਰ ਕੇ।
ਮੈਨੂੰ ਇਹ ਤੇ ਨਹੀਂ ਪਤਾ ਦਲਜੀਤ, ਜੇ ਤੂੰ ਹੋਰ ਕਿਤੇ ਨਹੀਂ ਰੱਖੇ ਤੇ ਫਿਰ ਉਹਨੇ ਹੀ ਖੜੇ ਹੋਣੇ ਆ, ਤੇ ਤੁਸੀਂ ਉਦਣ ਦਾ ਹੀ ਵੇਖ ਲੈਂਦੇ।
ਉਹ ਭੈਣ, ਮੈਂ ਤੇ ਵੇਖਿਆ ਨਹੀਂ ਆ, ਮੈਨੂੰ ਤਾਂ ਅੱਜ ਪਤਾ ਲੱਗਾ ਵਾ ਵੀ ਆਹ ਕੰਮ ਹੋਇਆ ਵਾ। ਭੈਣ, ਮੈਂ ਤੇ ਇੱਧਰ ਆਇਆ ਹੀ ਨਹੀਂ ਆ, ਕੱਪੜੇ ਮੇਰੇ ਉੱਧਰ ਪਏ ਆ, ਮੈਂ ਅਲਮਾਰੀ ਖੋਲ ਕੇ ਵੇਖੀ ਨਹੀਂ। ਔਰ ਤੁਸੀਂ ਵੇਖਿਆ ਵਾ ਤੇ ਫਿਰ ਪਤਾ ਲੱਗਾ ਵਾ ਕੋਈ ਵੀ ਹੈ ਨਹੀਂ ਇੱਥੇ।
1।
ਦਲਜੀਤ, ਤੂੰ ਵਕੀਲ ਨੂੰ ਦੱਸਿਆ ਵਾ ਸਾਰਾ ਕੁਝ ਵੀ ਮੇਰੇ ਕਾਗਜ਼ ਵੀ ਹੈ ਨਹੀਂਗੇ, ਪਾਸਪੋਰਟ ਵੀ ਹੈ ਨਹੀਂਗਾ?
ਉਹ ਭੈਣ, ਮੈਨੂੰ ਪਤਾ ਹੁੰਦਾ ਨਾ ਉਦੋਂ ਤੇ ਫੇਰ ਹੀ ਲਿਖਾਉਂਦਾ ਆ। ਮੈਨੂੰ ਤਾਂ ਤੁਹਾਡੇ ਕੋਲ ਪਤਾ ਲੱਗਾ ਵਾ ਵੀ ਹੈ ਨਹੀਂ ਹੈ ਕੁਝ ਵੀ ਇੱਥੇ।
ਤੁਹਾਡਾ ਇੰਨਾ ਦਿਮਾਗ ਨਹੀਂ ਕੰਮ ਕੀਤਾ ਵੀ ਅਸੀਂ ਵੇਖ ਹੀ ਲਈਏ ਵੀ ਅਲਮਾਰੀ ਦੀ ਚਾਬੀ ਹੈਗੀ ਇੱਥੇ ਕਿ ਨਹੀਂ ਹੈਗੀ?
ਉਹ ਗਹਿਣਾ ਗੱਟਾ 100 ਵਾਰੀ ਲੈ ਜਾਂਦੀ, ਪਾਸਪੋਰਟ ਕਿਉਂ ਲੈ ਗਈ ਆ? ਮੇਰੇ ਕਾਗਜ਼ ਕਿਉਂ ਲੈ ਗਈ ਆ?
ਵੇ ਤੇਰੇ ਕਾਗਜ਼ ਖੜਨੇ ਹੀ ਉਹਨੇ, ਉਹਨੂੰ ਇਹ ਹੀ ਵੀ ਗਾੜੀ ਕਿਸੇ ਪਾਸੇ ਲੱਗੇ ਨਾ, ਇਹਦੇ ਕੋਲ ਜਾਇਆ ਨਾ ਜਾਵੇ ਕਿਸੇ ਪਾਸੇ।
ਬੜਾ ਰੌਲਾ ਪਾਇਆ ਦੋਵਾਂ ਭੈਣ ਭਰਾਵਾਂ, ਕੀ ਗੱਲ ਵਾ?
ਗੱਲ ਮੰਮੀ ਕੀ ਹੋਣੀ ਆ?
ਹਾਂ।
ਮੈਂ ਅਲਮਾਰੀ ਦੇ ਉੱਪਰ ਚਾਬੀ ਵੇਖੀ ਤੇ ਚਾਬੀ ਹੈਗੀ ਸੀ ਤੇ ਮੈਂ ਖੋਲ ਕੇ ਵੇਖਿਆ।
ਅੱਛਾ।
ਤੇ ਟੁੰਬਾਂ ਤਾਂ ਨਹੀਂ ਉਹ ਹੈਗੀਆਂ, ਤੇ ਉਹਦੇ ਨਾਲ ਨਾਲ ਨਾ ਇਹਦੇ ਸਾਰੇ ਕਾਗਜ਼ ਵੀ ਹੈ ਨਹੀਂਗੇ, ਪਾਸਪੋਰਟ ਵੀ ਹੈ ਨਹੀਂਗਾ, ਉਹ ਤੋਂ ਡੇ ਹੀ ਓ।
ਵੀ ਤੂੰ ਲਿਖਿਆ ਲੁਖਿਆ ਕੁਛ ਨਹੀਂ ਉੱਤੇ ਉਹਦੇ? ਦਲਜੀਤ, ਤੈਨੂੰ ਪਤਾ ਸੀ ਵੀ ਮੇਰੇ ਕਾਗਜ਼ ਇਹਦੇ ਵਿੱਚ ਪਏ ਆ? ਤੂੰ ਵਕੀਲ ਨੂੰ ਲਿਖਾਇਆ ਹੀ ਕੋ ਜਾ ਕੇ?
ਮੰਮੀ, ਵਕੀਲ ਨੂੰ ਕੀ ਲਿਖਾਉਣਾ ਸੀ? ਮੈਨੂੰ ਤੇ ਇਹੋ ਨਹੀਂ ਪਤਾ ਵੀ ਕਾਗਜ਼ ਉਹ ਲੈ ਗਈ ਨਾਲ। ਜੇ ਪਤਾ ਹੁੰਦਾ ਤਾਂ ਮੈਂ ਲਿਖਾਉਂਦਾ ਨਾ।
ਆ ਤੇ ਮੈਂ ਅਲਮਾਰੀ ਖੋਲ ਕੇ ਵੇਖ ਲਿਆ ਵਾ ਤੇ ਫੇਰ ਪਤਾ ਲੱਗਾ ਵਾ। ਜੇ ਨਾ ਨਾ ਲੱਗਦਾ ਤੇ ਫੇਰ ਤੁਸੀਂ ਬੈਠੇ ਰਹਿਣਾ ਸੀ ਇਦਾਂ ਹੀ ਵੀ ਸਭ ਕੁਝ ਵਿੱਚ ਹੀ ਆ। ਮੰਮੀ, ਓਦਾਂ ਇੱਕ ਗੱਲ ਵਾ, ਇਹਦਾ ਦਿਮਾਗ ਵੇਖ ਕਿੰਨਾ ਚੱਲਦਾ ਵਾ। ਟੁੰਬਾਂ ਤੇ ਇਹਨੇ ਖੜਨੀਆਂ ਹੀ ਖੜਨੀਆਂ ਸੀ, ਨਾਲ ਕਾਗਜ਼ ਵੀ ਸਾਰੇ ਲੈ ਗਈ ਆ, ਪਾਸਪੋਰਟ ਵੀ ਲੈ ਗਈ ਆ, ਵੀ ਇਹ ਕਿਸੇ ਪਾਸੇ ਲੱਗੇ ਨਾ। ਵੀ ਦੱਸ ਵੀ ਤੂੰ ਉਹ ਕੀ ਕਰਨੇ ਆ ਭਲਾ?
ਕੋਈ ਨਹੀਂ ਪੁੱਤ, ਹੁਣ ਜਿਹੜੀ ਅਗਲੀ ਤਰੀਕ ਪੈਣੀ ਆ ਨਾ, ਉਦੋਂ ਸਭ ਕੁਝ ਦੱਸਦੀ ਜਾ ਕੇ ਵੀ ਜੋ ਮੇਰਾ ਕਾਗਜ਼ ਪੱਤਰ ਸਾਰਾ ਕੱਢ ਕੇ ਲੈ ਆਈ ਆ।
ਤੇ ਦੱਸਣਾ ਹੀ ਪੈਣਾ ਵਾ, ਪਾਸਪੋਰਟ ਹੁੰਦਾ ਮੇਨ, ਉਹ ਵੀ ਨਾਲ ਲੈ ਗਈ ਆ। ਨਾ ਮੈਂ ਕਿਤੇ ਜਾਣ ਜੋਗਾ ਰਹਿ ਗਿਆ ਵਾਂ।
ਓਦਾਂ ਇੱਕ ਗੱਲ ਆ ਵੀਰ ਜੀ ਵੈਸੇ, ਜੇ ਉਹ ਇੱਥੇ ਨਹੀਂ ਨਾ ਵਸੀ ਹੈਗੀ ਤੇ ਵਸਣਾ ਉਹਨੇ ਹੋਰ ਕਿਤੇ ਵੀ ਨਹੀਂ ਆ। ਇਹ ਭਰਾ ਇਹਦਾ ਡਿਆ ਵਾ ਨਾ ਬੜਾ ਵੀ ਮੈਂ ਹੋਰ ਕਿਤੇ ਕਰ ਲੂੰਗਾ, ਹੋਰ ਕਿਤੇ ਨਹੀਂ ਹੋਣਾ ਇਹਦਾ।
ਉਹ ਕਰਨ ਨੂੰ ਨਹੀਂ ਹਟਿਆ, ਪੈਸੇ ਨੂੰ ਰੋਣ ਡੇ ਹੋ। ਜਦੋਂ ਉਹਨੇ ਕਹਿੰਦਾ ਨਾ 25 ਲੱਖ ਰੁਪਈਆ ਤੇ ਵੇਖਣ ਡਿਆ ਪਿਆ ਸੀ ਕਿ ਉਹਨੇ ਮਿਲ ਹੀ ਜਾਣੇ ਮੈਨੂੰ।
ਦੱਸ, ਇਹਨੂੰ ਇਹ ਨਹੀਂ ਪਤਾ ਵੀ ਮੈਂ ਕਿਹੜੇ ਕੰਮਾਂ 'ਚ ਪਿਆ ਵਾਂ। ਜਿੱਦਣ ਉਹ ਰਿਸ਼ਤੇ ਨੂੰ ਨਹੀਂ ਮੰਨਦੀ, ਤੂੰ ਉਦਣ ਹੀ ਨਾ ਕਰਦਾ। ਜੇ ਚੱਲ ਕਰ ਵੀ ਦਿੱਤਾ ਸੀ ਤੇ ਇਹਨੂੰ ਇਹ ਨਹੀਂ ਪਤਾ ਵੀ ਕਸੂਰ ਤੇ ਸਾਰਾ ਮੇਰੀ ਭੈਣ ਦਾ ਵਾ, ਪੈਸੇ ਪਿੱਛੇ ਹੀ ਲੱਗਾ ਵਾ ਨਾ।
ਉਹ ਪੈਸੇ ਪਿੱਛੇ ਹੀ ਆ ਗਏ।
ਭੈਣ ਦਾ ਤੇ ਕਸੂਰ ਉਹ ਕੱਢਦੇ ਹੀ ਨਹੀਂ, ਕੱਢਣ ਦੇਣਾ ਜੇ ਡਏ ਸਾਰਾ ਹੀ।
ਭਰਜਾਈ ਭਰਜਾਈ ਤੇ ਭਰਜਾਈ ਪੈਸੇ ਮੰਗੀ ਜਾਂਦੀ ਆ, ਸਾਰਾ ਟੱਬਰ ਹੀ ਰਲਿਆ ਵਾ ਉਹ।
ਉਦਣ ਉਹ ਬੜਾ ਬੁੜਕਦੀ ਸੀ ਆ ਕੇ। ਮੇਰਾ ਤੇ ਇਰਾਦਾ ਵਾ ਵੀ ਹੁਣ ਜਾ ਕੇ ਉਹਨਾਂ ਗੱਲ ਨਾ ਕਰਕੇ ਆਵਾਂ ਇੱਕ ਵਾਰੀ।
ਭਾਬੀ ਨੂੰ ਤੇ ਮੈਂ ਸਿੱਧੀ ਕਰ ਲੂੰਗੀ ਚੰਗੀ ਤਰ੍ਹਾਂ ਨਾਲ। ਪਹਿਲਾਂ ਨਾ ਵੀਰ ਨੂੰ ਆਪਣੇ ਵੱਲ ਕਰਨਾ ਪੈਣਾ ਵਾ। ਉਹਨਾਂ ਨੂੰ ਆਪਣੀਆਂ ਗੱਲਾਂ 'ਚ ਲਿਆਉਂਗੀ ਨਾ ਤੇ ਫੇਰ ਹੀ ਭਾਬੀ ਨੇ ਸਿੱਧੀ ਹੋਣਾ ਵਾ। ਕੋਈ ਗੱਲ ਨਹੀਂ, ਇਹ ਵੀ ਸਕੀਮ ਲਾਉਣੀ ਆ। ਇਦਾਂ ਕਰਦੀ ਆ, ਫਾਹ ਲੈਣ ਦਾ ਡਰਾਮਾ ਕਰਦੀ ਆ। ਨਾਲੇ ਨਾ ਵੀਰ ਨੇ ਮੇਰੀ ਗੱਲ ਮੰਨ ਲੈਣੀ ਆ, ਕੱਲੀ ਕੱਲੀ ਉਹਦੀ ਭੈਣ ਵਾ, ਮੰਨੂਗਾ ਕਿੱਦਾਂ ਨਹੀਂ। ਹਾਏ ਹਾਏ, ਫਾਹ ਤੇ ਮੈਂ ਲੈਣ ਲੱਗੀ ਆ, ਕਿੱਦਾਂ ਕਰੂੰਗੀ? ਕੋਈ ਰੱਸੀ ਵੀ ਨਹੀਂ ਮਿਲਣ ਦੀ, ਕਿਹਦੇ ਨਾਲ ਲਾਉਂਗੀ ਫਾਹ? ਬਾਹਰ ਕੋਈ ਹੈ ਵੀ ਨਹੀਂ ਆ। ਜੇ ਨਾ ਕੋਈ ਮੈਨੂੰ ਬਚਾਉਣ ਆਇਆ ਤੇ ਫਿਰ ਕੀ ਕਰੂੰਗੀ? ਇਦਾਂ ਕਰਦੀ ਆ, ਡਰਾਮਾ ਕਰਦੀ ਆ ਥੋੜਾ ਜਿਹਾ। ਬਾਹਰ ਕੋਈ ਦਿਖਣ ਤੇ ਡਿਆ ਨਹੀਂ ਆ। ਉੱਚੀ ਉੱਚੀ ਬੋਲਦੀ ਆ, ਆਪੇ ਕੋਈ ਨਾ ਕੋਈ ਤੇ ਆਊਗਾ ਨਾ। ਮੈਂ ਤੇ ਕਹਿੰਨੀ ਆ ਭਾਬੀ ਨਾ ਆਵੇ, ਉਹਨੇ ਤੇ ਕਹਿ ਦੇਣਾ ਵਾ ਕੋਈ ਗੱਲ ਨਹੀਂ ਲੈ ਲਾ ਫਾਹ, ਉਹ ਤੇ ਅੱਗੇ ਚਾਹੁੰਦੀ ਆ। ਮੈਂ ਨਾ ਇਹਨਾਂ ਦੇ ਹੱਥੋਂ ਹੀ ਮਰਨ ਲੱਗੀ ਆ, ਇਦਾਂ ਹੀ ਸੂਤਰ ਆਉਣਾ ਇਹਨਾਂ ਨੇ। ਮੈਂ ਕੀ ਕਰਨਾ ਜੀ ਕੇ ਇੱਥੇ। ਇਦਾਂ ਵਾਲੀ ਚੁੰਨੀ ਪਈ ਆ, ਹਜੇ ਤੱਕ ਕੋਈ ਆਇਆ ਹੀ ਨਹੀਂ ਆ। ਰੋਜ਼ ਰੋਜ਼ ਦਾ ਨਾ ਡਰਾਮਾ ਹੀ ਖਤਮ ਹੋ ਜਾਊਗਾ। ਕਹਿੰਦੇ ਆ ਨਾ ਸਾਰਾ ਸੰਦੀਪ ਦਾ ਹੀ ਸਿਆਪਾ ਵਾ, ਕੋਈ ਗੱਲ ਨਹੀਂ ਹੁਣ ਸਿਆਪਾ ਹੀ ਨਿਬੜ ਜਾਊਗਾ। ਇਦਾਂ ਕਰਦੀ ਆ, ਚੁੰਨੀ ਤਾਂ ਟੰਗ ਲੈਂਦੀ ਆ, ਦਰਵਾਜ਼ਾ ਬੰਦ ਕਰਦੀ ਆ, ਫੇਰ ਕਰੂੰਗੀ ਡਰਾਮਾ। ਕੀ ਪਤਾ ਕੋਈ ਨਾ ਕੋਈ ਆ ਹੀ ਜਾਵੇ। ਪਤਾ ਨਹੀਂ ਕਿੱਥੇ ਵੜ ਗਏ ਆ, ਹਜੇ ਤੱਕ ਆਇਆ ਕਿਉਂ ਨਹੀਂ ਆ। ਮੈਂ ਨਾ ਫਾਹ ਲੈ ਹੀ ਲੈਣਾ ਵਾ, ਮੈਂ ਨਹੀਂ ਹੁਣ ਰਹਿਣਾ। ਕੀ ਕਰਨਾ ਐਵੇਂ ਇੱਥੇ ਜੀ ਕੇ।
ਸੰਦੀਪ, ਉਹ ਹਾਂ ਕੀ ਕਰਨ ਲੱਗੀ ਆ? ਥੱਲੇ ਉਤਰ।
ਵੀਰ ਜੀ ਛੱਡ ਦੋ ਮੈਨੂੰ।
ਥੱਲੇ ਉਤਰ ਪਹਿਲਾਂ, ਤੇਰਾ ਦਿਮਾਗ ਖਰਾਬ ਹੋ ਗਿਆ ਵਾ।
ਮੈਨੂੰ ਮਰਨ ਦੋ, ਮੈਂ ਕੀ ਕਰਨਾ ਵਾ ਇੱਥੇ?
ਆਹੋ ਮਰਨ ਦੋ ਤੈਨੂੰ ਇੱਥੇ। ਯਾਰ ਰੌਲਾ ਪਤਾ ਨਹੀਂ ਕਾਹਦਾ ਆਉਣ ਡਿਆ ਵਾ ਅੰਦਰੋਂ।
ਤੁਸੀਂ ਸਾਰੇ ਜਣੇ ਕਹਿੰਦੇ ਆ ਨਾ ਸੰਦੀਪ ਦੇ ਪਵਾੜੇ ਆ, ਤੇ ਮੈਨੂੰ ਫਿਰ ਮਰਨ ਕਿਉਂ ਨਹੀਂ ਦਿੱਤਾ?
ਤੇ ਫਾਹ ਕਾਹਦੀ ਲੈਣ ਲੱਗੀ ਆ?
ਵੀਰ ਜੀ ਮੈਂ ਤੁਹਾਨੂੰ ਦੁੱਖ ਦਿੰਨੀ ਆ ਨਾ, ਮੇਰਾ ਸਿਆਪਾ ਨਿਬੜਨ ਦੇਣ ਦੋ।
ਉਹ ਛੱਡ ਦੇ ਤੂੰ ਕੁਰਸੀ, ਰਹਿ ਦੇ ਇੱਥੇ।
ਤੇਰਾ ਦਿਮਾਗ ਖਰਾਬ ਹੋ ਗਿਆ ਮੇਰੇ ਹਿਸਾਬ ਨਾਲ। ਮੈਂ ਤੇ ਭੱਜ ਆਇਆ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਵਾ।
ਭਾਬੀ ਜਦੋਂ ਵੀ ਕਹਿੰਦੇ ਆ ਨਾ, ਕਹਿ ਦਿੰਦੇ ਸੰਦੀਪ ਦਾ ਸਿਆਪਾ ਹੋਇਆ, ਸੰਦੀਪ ਦਾ ਸਿਆਪਾ ਹੋਇਆ, ਤੇ ਫਿਰ ਮੈਨੂੰ ਮਰਨ ਕਿਉਂ ਨਹੀਂ ਦੇਣ ਦੇ ਤੁਸੀਂ?
ਉਹ ਮੇਰੀ ਗੱਲ ਸੁਣ, ਤੈਨੂੰ ਕੁਛ ਨੀ ਗਾ ਕਹਿੰਦੀ ਉਹ, ਤੈਨੂੰ ਕੋਈ ਲੋੜ ਨਹੀਂ ਆ ਕੰਮ ਕਰਨ ਦੀ ਤੇ ਨਾ ਉਹਦੀਆਂ ਗੱਲਾਂ ਸੁਣਨ ਦੀ। ਤੂੰ ਉਹਦੇ ਮਗਰ ਲਾ ਕੇ ਫਾਹ ਲੈ ਲੈਣਾ ਵਾ।
ਤੇ ਹੋਰ ਫਿਰ ਮੈਂ ਕੀ ਕਰਾਂ? ਉਹ ਜੀ ਮੇਰੀ ਮਾਂ ਵਾ, ਮੈਨੂੰ ਵੀ ਏਦਾਂ ਛੱਡ ਗਈ, ਜਾਂ ਤੇ ਆਪਣੇ ਨਾਲ ਹੀ ਲੈ ਜਾਂਦੀ।
ਆਏ ਹਾਏ, ਕੀ ਹੋ ਗਿਆ? ਕੱਲ ਹੀ ਇਹਨਾਂ ਰੌਲਾ ਪਾਇਆ ਵਾ ਤੇ ਆ ਕੀ ਕੀਤਾ ਵਾ?
ਕਰਨਾ ਕੀ ਆ, ਤੇਰੇ ਤੇ ਸਾਰੇ ਸਿਆਪੇ ਆ।
ਮੇਰੇ ਕਾਹਦੇ ਸਿਆਪੇ? ਮੈਂ ਇਹਨੂੰ ਕੀ ਕਹਿੰਦੀ ਆ?
ਉਹ ਤੇਰੇ ਸਿਆਪਿਆਂ ਕਰਕੇ ਫਾਹ ਲੈਣ ਲੱਗੀ ਉਹ।
ਵੇਖਾਂ ਹਾਂ ਕਿੱਡੇ ਪਖੰਡ ਡਈ ਆ ਕਰਨ। ਆ ਮਰਨ ਵਾਲੇ ਕੰਮ ਨਾ ਸਾਨੂੰ ਨਾ ਕਰਕੇ ਦੱਸ। ਲੱਗੀ ਹੋਰ ਸਿਆਪਾ ਗਲ ਪਾਉਣ। ਨਹੀਂ ਅੱਗੇ ਨਹੀਂ ਤੇਰਾ ਨਿਬੜਨ ਦਿਆ ਕੁਹ, ਉਤੋਂ ਹੋਰ ਆ ਫਾਹ ਪਾ ਦੇ ਸਾਨੂੰ। ਇਹ ਸਾਰੇ ਨਾਟਕ ਡਈ ਜੇ ਕਰਨ ਜਿੱਥੇ ਤੱਕ ਮੈਨੂੰ ਲੱਗਣ ਦਿਆ ਵਾ। ਜਿੰਨਾ ਮਰਨਾ ਹੁੰਦਾ ਵਾ ਨਾ, ਉਹ ਏਦਾਂ ਬੂਹੇ ਖੋਲ ਕੇ ਨਹੀਂ ਮਰਦਾ ਕੋਈ ਵੀ। ਅੰਦਰੇ ਅੰਦਰ ਮਰ ਜਾਣਾ ਜੇ ਮਰਨਾ ਹੀ ਇਹਨੇ ਤੇ।
ਵੀਰ ਜੀ, ਹੁਣ ਤੁਸੀਂ ਆਪਣੀ ਅੱਖੀ ਵੇਖ ਲਿਆ ਵਾ ਨਾ ਕੀ ਕੁਝ ਕਹਿੰਦੇ ਆ। ਇਹੋ ਜਿਹੇ ਮਿਹਣੇ ਮਾਰਦੇ ਤਾਂ ਹੀ ਮੈਂ ਮਰਨ ਲੱਗੀ ਸੀ। ਨਾਲੇ ਮੈਂ ਡਰਾਮੇ ਨਹੀਂ ਕਰਨ ਦੀ। ਫਿਰ ਮੈਨੂੰ ਮਰਨ ਕਿਉਂ ਨਹੀਂ ਦਿੱਤਾ ਤੁਸੀਂ? ਤੁਸੀਂ ਮੈਨੂੰ ਮਰਨ ਕਿਉਂ ਨਹੀਂ ਦਿੱਤਾ?
ਮੇਰੀ ਗੱਲ ਸੁਣ, ਤੂੰ ਕਹਿਣ ਡਈ ਆ ਡਰਾਮੇ ਕਰਨ ਦੀ, ਕੁਰਸੀ ਉੱਤੇ ਰੱਖ ਕੇ ਤੇ ਉਹ ਪਾਉਣ ਲੱਗੀ ਸੀ ਗੱਲ ਦੇ ਵਿੱਚ, ਇਹ ਤੇ ਉੱਤੋਂ ਲਾਈ ਆ। ਤੇਰੇ ਭਾ ਦਾ ਡਰਾਮਾ ਵਾ।
ਉਹ ਕੁਛ ਨਹੀਂ ਕਰਨਾ, ਕੁਛ ਨਹੀਂ ਕਰਨਾ ਇਹਨੇ, ਇਹ ਡਰਾਉਂਦੀ ਆ, ਧਮਕੀਆਂ ਦਿੰਦੀ ਆ ਸਾਨੂੰ।
ਉਹ ਤੂੰ ਜ਼ਬਾਨ ਆਪਣੀ ਅੰਦਰ ਰੱਖਿਆ ਕਰ।
ਅੰਦਰ ਰੱਖਿਆ ਕਰ ਇੱਥੇ।
ਅੱਗੇ ਥੋੜੀ ਲੋਕਾਂ 'ਚ ਬੇਇੱਜ਼ਤੀ ਹੋਣ ਡਈ ਆ, ਜੇ ਆਹ ਵਾਲਾ ਕੰਮ ਹੋ ਗਿਆ ਨਾ ਤੇ ਹੋਰ ਹੋਣੀ ਆ।
ਮੈਨੂੰ ਤੇ ਬੜਾ ਚੁੱਪ ਕਰਾਉਂਦੇ ਆ, ਇਹਨੂੰ ਵੀ ਸੁਧਾਰ ਲਓ ਥੋੜਾ ਬਹੁਤਾ। ਇੱਕ ਘਰ ਤੇ ਜਾੜਿਆ ਵਾ, ਦੂਜਾ ਵੀ ਜਾੜਨ ਡਈ ਆ।
ਓਏ ਉਹ ਤਾਂ ਸੁਧਰੀ, ਤੈਨੂੰ ਕੀ ਕਹਿਣ ਡਈ ਆ? ਅੱਗੇ ਨਹੀਂ ਤੂੰ ਕੰਮ ਕਰਦੀ, ਕੰਮ ਤੋਂ ਰੌਲਾ ਪਾਉਂਦੀ ਰਹਿੰਦੀ ਆ ਤੂੰ।
ਨਹੀਂ ਆਹ ਭਲਾ ਕਿੱਦਾਂ ਦੀਆਂ ਗੱਲਾਂ ਹੋਈਆਂ? ਉਹ ਦਿਨ ਚੇਤੇ ਭੁੱਲ ਗਏ ਆ ਜਿੱਧਰ ਇਹਦੇ ਦੁੱਖੋਂ ਦਵਾਈਆਂ ਖਾਂਦੇ ਫਿਰਦੇ।
ਜ਼ਬਾਨ ਬੰਦ ਕਰਨੀ ਆ ਕਿ ਨਹੀਂ ਕਰਨੀ?
ਲੈ ਮੰਮੀ, ਕੰਮ ਤੇ ਸਾਰਾ ਹੋ ਗਿਆ ਈ।
ਹੋ ਗਈ ਵਿਹਲੀ?
ਹਾਂ, ਵਿਹਲੀ ਆ।
ਚੱਲ।
ਰਸੋਈ ਦਾ ਵੀ ਕਰ ਲਿਆ ਵਾ, ਝਾੜੂ ਪੋਚੇ ਦਾ ਵੀ ਹੋ ਗਿਆ ਵਾ।
ਚੱਲ।
ਮੰਮੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕਿਹੜੀ ਗੱਲ ਕਰਨੀ?
ਗੱਲ ਮੰਮੀ ਮੈਂ ਇਹ ਕਰਨੀ ਸੀਗੀ, ਮੰਮੀ ਮੈਂ ਇਹ ਕਰਨੀ ਸੀ ਤੁਹਾਡੇ ਨਾਲ ਵੀ ਮੈਂ ਨਾ ਦਲਜੀਤ ਵਾਸਤੇ ਨਾ ਇੱਕ ਰਿਸ਼ਤਾ ਵੇਖਿਆ ਵਾ, ਕੁੜੀ ਬੜੀ ਚੰਗੀ ਆ। ਜੇ ਤੁਸੀਂ ਕਹੋ ਤੇ ਮੈਂ ਗੱਲ ਕਰਾਂ ਉਹਨਾਂ ਨਾਲ।
ਨਾ ਪੁੱਤ, ਹਜੇ ਆਹ ਕੰਮ ਨਾ ਕਰ, ਅਜੇ ਤਾਂ ਉੱਧਰ ਕੇਸ ਚੱਲਣ ਡਿਆ ਵਾ, ਅਜੇ ਉੱਧਰ ਕੀ ਪਤਾ ਕੀ ਬਣਨਾ ਤੇ ਕੀ ਨਹੀਂ ਬਣਨਾ ਅਜੇ। ਤੇ ਕੋਈ ਨਹੀਂ, ਉੱਧਰ ਹੱਲ ਹੋ ਜਾਂਦਾ ਕੋਈ ਤੇ ਫਿਰ ਵੇਖ ਲੈਂਦੇ ਹਾਂ।
ਉਹ ਕੋਈ ਗੱਲ ਨਹੀਂ ਮੰਮੀ, ਕੇਸ ਚੱਲਣ ਡਿਆ ਵਾ ਤੇ ਅਸੀਂ ਕਿਹੜਾ ਰੌਲਾ ਪਾਉਣਾ ਵਾ। ਕੁੜੀ ਨਾ ਬੜੀ ਚੰਗੀ ਆ ਤੇ ਨਾਲੇ ਨਾ ਉਹਦਾ ਪਿਓ ਵੀ ਜਿਹੜਾ ਵਾ ਨਾ, ਉਹ ਵੀ ਸਾਡੇ ਵਾਂਗੂ ਖੇਤੀਬਾੜੀ ਦਾ ਹੀ ਕੰਮ ਕਰਦਾ ਵਾ, ਕੋਈ ਇਹੋ ਜਿਹੇ ਨਹੀਂ ਹੈਗੇ ਬੋ ਮਜਾਜ ਵਾਲੇ। ਤੇ ਕੁੜੀ ਇੰਨੀ ਚੰਗੀ ਆ ਨਾ ਵੀ ਸਾਰਾ ਕੰਮ ਕਰਦੀ ਆ। ਤੁਹਾਨੂੰ ਤੇ ਪਤਾ ਹੀ ਆ, ਅੱਜ ਕੱਲ੍ਹ ਗੋਹੇ ਕੂੜੇ ਦਾ ਕਿਹੜਾ ਕੰਮ ਕਰਦਾ ਵਾ? ਕੋਈ ਵੀ ਨਹੀਂ ਕਰਦਾ ਹੈਗਾ। ਉਹ ਵਿਚਾਰੀ ਉਹ ਵੀ ਸਾਰਾ ਕਰਦੀ ਆ। ਤੇ ਮੈਨੂੰ ਤੇ ਇਹ ਹੀ ਵੀ ਜੇ ਚੱਲ ਰਿਸ਼ਤਾ ਹੋ ਜਾਂਦਾ ਨਾ ਤੇ ਉਹ ਰਿਸ਼ਤਾ ਬਹੁਤ ਵਧੀਆ ਸੀਗਾ।
ਪੁੱਤ ਵੇਖ ਲਓ, ਫਿਰ ਤੁਰ ਕੇ ਵੇਖ ਲਓ, ਕਿਸੇ ਨੂੰ ਪੁੱਛ ਗਿੱਛ ਲਿਓ, ਕਿਤੇ ਇਸ ਤਰ੍ਹਾਂ ਦਾ ਨਾ ਤੇ ਮੁੜ ਕੇ ਪੱਲੇ ਪੈ ਜੇ ਸਾਡੇ ਕਿਤੇ। ਦਲਜਿੰਦਰ, ਜੇ ਅਸੀਂ ਰਿਸ਼ਤਾ ਕਰਨ ਬਹਿ ਗਏ ਤੇ ਜੇ ਉਹਨਾਂ ਨੂੰ ਪਤਾ ਲੱਗ ਗਿਆ ਤੇ ਉਹਦਾ ਟੱਬਰ ਅੱਗੇ ਭੜਪੂੰਜਿਆਂ ਦਾ ਵਾ, ਉਹਨਾਂ ਨੇ ਕੀ ਪਤਾ ਕੀ ਕਹਿਣਾ ਤੇ ਕੀ ਨਹੀਂ ਗਾੜੀਆਂ ਬੋਲਣਾ ਉਹਨਾਂ ਨੇ।
ਮੰਮੀ, ਅਸੀਂ ਕਿਹੜੀ ਕਿਸੇ ਕੋ ਗੱਲ ਕਰਨੀ ਆ? ਅਸੀਂ ਇਦਾਂ ਕਰਦੇ ਆ ਵੀ ਚੁੱਪ ਚਪੀਤੇ ਨਾ ਸਗਨ ਪਾਉਂਦੇ ਆ ਕੁੜੀ ਨੂੰ, ਰੋਕ ਰਕਾਵਾ ਕਰ ਲੈਂਦੇ ਆ। ਹੋਰ ਅਜੇ ਅਸੀਂ ਨਹੀਂ ਕੋਈ ਗੱਲ ਕਰਦੇ ਹੈਗੇ। ਜੇ ਅਸੀਂ ਆਪਣੇ ਘਰ ਚੋਂ ਗੱਲ ਨਾ ਕੱਢਾਂਗੇ ਤੇ ਕਿੱਦਾਂ ਨਿਕਲ ਜੂਗੀ? ਅਸੀਂ ਨਾ ਆਪਣੇ ਤਿੰਨਾਂ ਵਿੱਚ ਹੀ ਇਹ ਗੱਲ ਰੱਖਣੀ ਆ, ਅਸੀਂ ਉਹਨਾਂ ਨੂੰ ਨਹੀਂ ਪਤਾ ਲੱਗਣ ਦਿੰਦੇ।
ਪੁੱਤ, ਕਦੀ ਇਹ ਗੱਲਾਂ ਗੁੱਝੀਆਂ ਰਹੀਆਂ ਨੇ? ਕਿੱਦਾਂ ਦੀਆਂ ਗੱਲਾਂ ਭੋਲੀਆਂ ਕਰਨ ਡਈ ਆ ਤੂੰ? ਜਦੋਂ ਠਾਕਾ ਰੱਖ ਕੇ ਆਵਾਂਗੇ ਕੁੜੀ ਨੂੰ ਤੇ ਕਿਸੇ ਨੂੰ ਪਤਾ ਨਾ ਲੱਗੂਗਾ?
ਉਹ ਮੰਮੀ, ਨਹੀਂ ਲੱਗਦਾ, ਅਸੀਂ ਕਿਹੜਾ ਕਿਸੇ ਨੂੰ ਦੱਸ ਕੇ ਜਾਣਾ ਵਾ? ਅਸੀਂ ਉਦਾਂ ਹੀ ਜਾਵਾਂਗੇ, ਵੇਖ ਕੇ ਤੇ ਰੁਪਈਆ ਰੱਖ ਆਵਾਂਗੇ।
ਭਾਵੇਂ ਅਸੀਂ ਨਾ ਹੀ ਦੱਸ ਕੇ ਕਿਸੇ ਨੂੰ ਜਾਵਾਂਗੇ, ਪਰ ਪਤਾ ਸਾਰਿਆਂ ਨੂੰ ਲੱਗ ਜਾਣਾ ਵਾ।
ਮੰਮੀ, ਮੈਂ ਆਂਦੀ ਸੀ ਵੀ ਰਿਸ਼ਤਾ ਬਹੁਤ ਵਧੀਆ ਸੀ, ਜੇ ਤਾਂ ਰੋਕ ਰਕਾਵਾ ਹੋ ਜਾਂਦਾ ਨਾ ਤੇ ਚਲੋ ਕੱਲ ਨੂੰ ਜਦੋਂ ਕੇਸ ਨਿਬੜ ਜਾਂਦਾ ਤੇ ਅਸੀਂ ਇਹਦਾ ਕਰਨ ਵਾਲੇ ਬਣਦੇ।
ਉਹ ਤੇ ਅਸੀਂ ਸੱਤ ਵਾਰੀ ਕਰ ਲੈਂਦੇ, ਚੱਲ ਚੱਲ ਜਿੱਦਾਂ ਤੂੰ ਕਹਿਣ ਡਈ ਆ ਤੇ ਕੋਈ ਗੱਲ ਨੀ, ਕਰਨਾ ਹੀ ਆ। ਦਲਜਿੰਦਰ, ਮੈਂ ਤੇਰੀ ਕੋਈ ਗੱਲ ਕਰ ਸਕਦੀ, ਤੂੰ ਦਲਜੀਤ ਨੂੰ ਪੁੱਛ ਲਾ, ਜਿੱਦਾਂ ਵੀ ਤੈਨੂੰ ਆਂਦਾ ਵਾ ਨਾ ਉਦਾਂ ਹੀ ਤੁਸੀਂ ਕਰ ਲਓ, ਮੈਂ ਤੁਹਾਡੇ ਮਗਰ ਵਾਂ।
ਚਲੋ ਕੋਈ ਨਹੀਂ ਮੰਮੀ, ਮੈਂ ਦਲਜੀਤ ਨਾਲ ਗੱਲ ਕਰਕੇ ਵੇਖ ਲੈਂਦੀ ਆ ਵੀ ਕੀ ਕਹਿੰਦਾ ਵਾ ਭਲਾ।